ਸਰ, ਜਿਹੜਾ ਕੱਲ੍ਹ ਮਾਮਲਾ ਹੋਇਆ ਹੈ ਆਪਣਾ ਹਰਰਾਏਪੁਰ, ਇੱਕ ਨੌਜਵਾਨ ਦੀ ਮੌਤ ਹੋ ਗਈ ਚਿੱਟੇ ਦੇ ਨਸ਼ੇ ਨਾਲ, ਉਹਦੇ ਹੱਥ ਦੇ ਵਿੱਚ ਸਿਰਿੰਜ ਫੜੀ ਹੋਈ ਸੀ, ਉਹਦੇ ਸੰਬੰਧ 'ਚ ਕੀ ਕਾਰਵਾਈ ਕੀਤੀ?
ਮਿਤੀ 1/8/2025 ਨੂੰ ਸਾਨੂੰ ਇਤਲਾਹ ਮਿਲੀ ਆਕਾਸ਼ਦੀਪ ਸਿੰਘ ਪੁੱਤਰ ਜਗਰੂਪ ਸਿੰਘ ਦੀ ਓਵਰਡੋਜ਼ ਨਾਲ ਮੌਤ ਹੋ ਗਈ। ਅਸੀਂ ਮੌਕੇ 'ਤੇ ਪੁੱਜ ਕੇ ਉਸਦੇ ਪਿਤਾ ਦੇ ਬਿਆਨ 'ਤੇ ਮੁਕੱਦਮਾ ਦਰਜ ਕਰਤਾ। ਉਸ ਤੋਂ ਬਾਅਦ ਦੌਰਾਨੇ ਤਫਤੀਸ਼ ਸਾਨੂੰ ਪਤਾ ਲੱਗਿਆ, ਉਹਦੇ ਬਿਆਨ ਪਿਤਾ ਦੇ ਲੈ ਕੇ ਇੱਕ ਵੀਰਪਾਲ ਕੌਰ ਤੇ ਬਲਵੰਤ ਸਿੰਘ ਜੋ ਪਤੀ ਪਤਨੀ ਹੈ, ਉਹਨਾਂ ਨੂੰ ਅਸੀਂ ਨਾਮਜ਼ਦ ਕਰਤਾ। 24 ਘੰਟੇ ਦੇ ਵਿੱਚ ਵਿੱਚ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਜੀ ਉਹਨਾਂ ਨੂੰ।
ਹੁਣ ਤੱਕ
ਜਿਹੜੀ ਵੀਰਪਾਲ ਕੌਰ ਨੂੰ ਤੁਸੀਂ ਅਰੈਸਟ ਕੀਤੀ ਹੈ ਜੀ, ਉਹ ਮਤਲਬ ਕਿ ਵਪਾਰ ਕਰਦੀ ਚਿੱਟੇ ਦਾ ਕਿ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਵੀ ਉਹ,
ਉਸ ਤੋਂ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਹੈ ਜੀ NDPS ਦਾ।
ਤੇ ਕਿਸ ਤਰ੍ਹਾਂ ਟ੍ਰੇਸ ਕੀਤਾ ਗਿਆ ਜੀ?
ਇੱਕ ਟੈਕਨੀਕਲ ਟੀਮਾਂ ਸਾਡੀਆਂ ਲਾਈਆਂ ਜੀ, ਉਹਦੇ ਵਿੱਚ ਉਹਦਾ ਨੰਬਰ ਨਿਕਲਿਆ, ਫਿਰ ਗੱਲਬਾਤ ਹੋਈ ਸੀ ਆਕਾਸ਼ਦੀਪ ਦੇ ਨਾਲ।
ਅੱਛਾ ਜੀ।
ਉਹਦੇ ਕੋਲ ਚਿੱਟਾ ਮਿਲਿਆ ਜੀ ਕੋਈ?
ਨਹੀਂ, ਜਦੋਂ ਅਸੀਂ ਹੁਣ ਗ੍ਰਿਫਤਾਰ ਕੀਤੀ, ਹੁਣ ਨਹੀਂ ਮਿਲਿਆ ਜੀ।
ਕਿੰਨੇ ਜਣੇ ਅਰੈਸਟ ਕੀਤੇ?
ਇਹ ਦੋ ਜਣੇ ਆ ਜੀ, ਵੀਰਪਾਲ ਕੌਰ ਤੇ ਉਸਦਾ ਪਤੀ ਬਲਵੰਤ ਸਿੰਘ ਜੀ।
ਪਿੰਡੋਂ ਮਿਲਿਆ ਕਿ ਹੋਰ ਮਿਲੇ ਜੀ ਇਹ? ਕਿੱਥੋਂ ਮਿਲਿਆ?
ਨਹੀਂ, ਥੋੜ੍ਹਾ
ਨਹੀਂ, ਇਹ ਭੱਜ ਗਏ ਸੀਗੇ ਕਿ ਉੱਥੇ ਭੱਜ ਗਏ ਸੀਗੇ, ਉੱਥੋਂ ਤੁਸੀਂ ਟ੍ਰੇਸ ਕਰਕੇ?
ਹਾਂ, ਭੱਜ ਗਏ ਸੀ, ਪਿੰਡੋਂ ਭੱਜ ਗਏ ਸੀਗੇ ਜੀ। ਹਾਂਜੀ, ਟਰੇਸ ਕਰਕੇ ਫਿਰ ਇਹਨਾਂ ਦੀ ਲੋਕੇਸ਼ਨ ਵਗੈਰਾ ਲਾ ਕੇ ਉਹਨੂੰ ਫੜਿਆ।
ਲੋਕੇਸ਼ਨ ਦੇ ਨਾਲ
ਇੱਕ ਇਹ ਚੀਜ਼ ਹੈ ਜੀ, ਇਹ ਦੋਸ਼ ਲੱਗ ਰਿਹਾ ਹੈ ਕਿ ਇਸ ਪਿੰਡ ਦੇ ਵਿੱਚ ਪਹਿਲਾਂ ਕਈ ਮੌਤਾਂ ਹੋ ਚੁੱਕੀਆਂ ਚਿੱਟੇ ਦੀ ਓਵਰਡੋਜ਼ ਨਾਲ, ਇਹਦੇ ਸੰਬੰਧ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
12 ਮੌਤਾਂ ਕਹਿ ਰਹੇ ਜੀ, ਮਤਲਬ ਕਿ ਹੋ ਚੁੱਕੇ ਨੌਜਵਾਨ ਜਿਹੜੇ ਹੈਗੇ ਆ ਉਹ ਚਿੱਟੇ ਨਾਲ ਮਤਲਬ ਕਿ ਮਰ ਚੁੱਕੇ ਆ।
ਇਹ ਸਾਨੂੰ ਜੀ ਸਿਰਫ ਇਹੀ ਮਾਮਲਾ ਪਤਾ ਲੱਗਿਆ, ਇਹਨਾਂ ਦੇ ਪਿਤਾ ਨੇ ਬਿਆਨ ਜਦੋਂ ਲਿਖਾਇਆ, ਹੋਰ ਇਸ ਤੋਂ ਬਾਅਦ ਕਿਸੇ ਪੰਚਾਇਤ ਨੇ ਜਾਂ ਕਿਸੇ ਹੋਰ ਪਿੰਡ ਦੇ ਮੈਂਬਰ ਨੇ ਸਾਨੂੰ ਕੋਈ ਇਤਲਾਹ ਨਹੀਂ ਮਿਲੀ ਡੈਥ ਹੋਣ ਬਾਰੇ। ਇਹ ਸੀਗਾ, ਇਸ 'ਤੇ ਮੁਕੱਦਮਾ ਅਸੀਂ ਦਰਜ ਕਰ ਦਿੱਤਾ, ਦੋਸ਼ੀ ਫੜ ਲਏ ਜੀ।
ਇੱਕ
ਸਰ ਜਿਹੜਾ ਤਾਂ ਇਹ ਵੀ ਹੈ, ਪਿੰਡ ਪਿੰਡ 'ਚ ਨਸ਼ਾ ਜ਼ਿਆਦਾ ਹੋ ਰਿਹਾ, ਮਤਲਬ ਕਿ ਦੇਖਣ 'ਚ ਵੀ ਆਇਆ ਹੈ, ਤੇ ਮੁਹਿੰਮ ਸਰਕਾਰ ਵੱਲੋਂ ਮੁਹਿੰਮ ਵੀ ਚਲਾਈ ਜਾ ਰਹੀ ਹੈ ਨਸ਼ਾ ਰੋਕੂ, ਇਸ ਵਾਸਤੇ ਕੀ ਹੈ?
ਹਾਂਜੀ, ਮਾਨਯੋਗ CM ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, DGP ਸਾਹਿਬ, SSP ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇਸ ਨਸ਼ੇ 'ਤੇ ਕਾਫੀ ਕਾਬੂ ਪਾ ਚੁੱਕੇ ਹਾਂ ਜੀ। ਇਸ ਪਿੰਡ ਦੇ ਵਿੱਚ ਹਰਰਾਏਪੁਰ ਵਿਖੇ 14 ਮੁਕੱਦਮੇ ਐਨਡੀ ਦੇ ਦਰਜ ਕਰਕੇ ਅਤੇ 14 ਬੰਦਿਆਂ ਨੂੰ, ਦੋਸ਼ੀਆਂ ਨੂੰ ਜੇਲ੍ਹ ਭੇਜਿਆ ਜਾ ਚੁੱਕਿਆ।
ਹੁਣ ਤੱਕ ਕਿੰਨੇ ਮੁਕੱਦਮੇ ਦਰਜ ਹੋ ਚੁੱਕੇ ਤੁਹਾਡੇ ਜਿਹੜੀ ਮੁਹਿੰਮ ਤੋਂ ਲੈ 1 ਮਾਰਚ ਤੋਂ ਲੈ ਕੇ ਹੁਣ ਤੱਕ ਦੇ?
ਯੁੱਧ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਤਹਿਤ ਹੁਣ ਤੱਕ 1 ਮਾਰਚ 2025 ਤੋਂ 70 ਮੁਕੱਦਮੇ NDPS ਦੇ ਦਰਜ ਕੀਤੇ ਜੀ ਅਸੀਂ।
ਥਾਣਾ ਨਹੀਂ ਗੱਲ ਸੀ।
ਹਾਂਜੀ।
ਆਰੋਪੀ ਮਤਲਬ ਕਿ ਅਰੈਸਟ ਕੀਤੇ ਹੈ ਕਿ ਹਜੇ ਮਤਲਬ ਕਿ?
105 ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਗਿਆ।
ਇਹ ਚਿੱਟੇ ਵਾਲੇ ਆ ਕਿ ਹੋਰ ਵੀ ਆ ਕੁਛ ਜੀ?
ਨਹੀਂ, ਚਿੱਟੇ ਵਾਲੇ ਆ ਜੀ, ਚਿੱਟੇ, ਭੁੱਕੀ ਵਾਲੇ, ਗੋਲੀਆਂ ਵਾਲੇ ਜੀ। ਹੁਣ ਤੱਕ ਅਸੀਂ ਕਰੀਬ 422 ਗ੍ਰਾਮ ਹੈਰੋਇਨ, 67 ਕਿਲੋ ਭੁੱਕੀ, 565 ਖੁੱਲ੍ਹੀਆਂ ਗੋਲੀਆਂ ਦਾ ਪਰਚਾ ਦੇ ਚੁੱਕੇ ਹਾਂ।
ਜਿਹੜੇ ਅਰੈਸਟ ਕੀਤੇ ਸਾਰੇ ਮਤਲਬ ਕਿ ਪੁਰਸ਼ ਹੈ ਕਿ ਕੋਈ ਵਿੱਚ ਮਹਿਲਾਵਾਂ ਵੀ ਹੈ ਜ਼ਿਆਦਾਤਰ?
ਲੇਡੀਜ਼ ਵੀ ਹੈ ਜੀ, ਲੇਡੀਜ਼ ਵੀ ਹੈ, ਜੈਂਟਸ ਵੀ ਹੈ, ਵਿੱਚ ਕਈ ਹੈਂਡੀਕੈਪਟ ਨੇ ਜਿਹੜੇ ਕੋਈ ਹੋਰ ਕੰਮ ਨਹੀਂ ਕਰਦੇ, ਉਹਨਾਂ ਨੇ ਵੀ ਆਪਣਾ ਇਹ ਵੇਚਣ ਦਾ ਧੰਦਾ ਬਣਾਇਆ ਹੋਇਆ।
ਅੱਛਾ ਜੀ। ਅੱਛਾ ਜੀ।
ਇਹਨਾਂ 'ਚ ਨਾਬਾਲਗ ਵੀ ਹੈ ਕੋਈ ਬੱਚਾ ਜਾਂ ਕੁੜੀ ਜਾਂ ਕੋਈ ਲੜਕੀ ਹੈ?
ਨਹੀਂ, ਹੁਣ ਤੱਕ ਨਾਬਾਲਗ ਨਹੀਂ ਸਾਨੂੰ ਕੋਈ।
ਲੜਕਾ ਲੜਕੀ ਕੋਈ ਨਾਬਾਲਗ ਨਹੀਂ?
ਨਹੀਂ ਜੀ।
ਭੁੱਕੀ।
ਬਸ।
ਇੱਕ ਕੱਲ੍ਹ ਇੱਕ ਰਿਕਵਰੀ ਹੋਈ ਹੈ, ਭੁੱਕੀ ਵਾਸਤੇ ਹੋਈ ਸੀ, ਉਹਦਾ ਕੀ ਹੈ ਮਾਮਲਾ?
ਹਾਂਜੀ, ਕੱਲ੍ਹ ਅਸੀਂ ਦੌਰਾਨੇ ਗਸ਼ਤ ਸੀਗੇ, ਇੱਕ ਤਰਸੇਮ ਸਿੰਘ ਸੇਮੀ ਜੀਦੇ ਪਿੰਡ ਤੋਂ, ਉਸ ਪਾਸੋਂ 18 ਕਿਲੋ ਭੁੱਕੀ ਬਰਾਮਦ ਕੀਤੀ ਹੈ ਜੀ।
ਇੱਕ ਵਾਸਤੇ ਆ ਰਿਹਾ ਸੀ।
ਇਹ ਮੋਟਰਸਾਈਕਲ 'ਤੇ ਸੀਗਾ ਜੀ।
ਅੱਛਾ ਜੀ।
ਇਹਦੇ ਤੇ ਪਹਿਲਾਂ ਵੀ ਕੋਈ ਪਰਚਾ ਦਰਜ ਹੈ?
ਇਸ 'ਤੇ ਪਹਿਲਾਂ ਹੈਗੇ ਜੀ ਦੋ ਪਰਚੇ ਦਰਜ NDPS ਦੇ।
ਭੁੱਕੀ ਦਾ ਹੀ?
ਹਾਂਜੀ, ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ ਜੀ। ਰਿਮਾਂਡ ਲੈ ਕੇ ਹੋਰ ਸਖਤੀ ਨਾਲ ਇਹਨਾਂ ਦੇ ਪੁੱਛਗਿੱਛ ਕਰਕੇ ਜੇ ਕੋਈ ਹੋਰ ਦੋਸ਼ੀ ਸਾਹਮਣੇ ਆਉਂਦਾ ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਊ।
ਇੱਕ ਜਿਹੜੀ ਵੀਰਪਾਲ ਕੌਰ ਤੁਸੀਂ ਅਰੈਸਟ ਕੀਤੀ ਹੈ ਜੀ, ਉਹਨੇ ਕੋਈ ਦੱਸਿਆ ਵੀ ਕਿੱਥੋਂ ਚਿੱਟਾ ਲੈ ਕੇ ਆਉਂਦੀ ਹੈ ਤੇ ਕੋਈ?
ਹਾਂਜੀ, ਤਫਤੀਸ਼ ਕਰ ਰਹੇ ਹਾਂ ਜੀ ਅਸੀਂ ਹਾਲੇ।
ਅੱਛਾ ਜੀ।
ਹਾਂਜੀ, ਅੱਜ ਮਾਨਯੋਗ ਅਦਾਲਤ 'ਚੋਂ ਰਿਮਾਂਡ ਲੈ ਕੇ ਹੋਰ ਅੱਗੇ ਡੂੰਘਾਈ ਨਾਲ ਕਰਾਂਗੇ ਤਫਤੀਸ਼।
ਠੀਕ।